ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਮੱਕੀ ਦੀਆਂ ਰੋਟੀਆਂ। ਕਣਕ ਦਾ ਆਟਾ ਵਿੱਚ ਨਹੀਂ ਮਿਕਸ ਕਰਨਾ ਹੈਗਾ, ਨਿਰੀ ਮੱਕੀ ਦੀਆਂ ਬਣਾਵਾਂਗੇ। ਤੇ ਛਾਣ ਲਿਆ, ਵੈਸੇ ਮੈਂ ਬੂਰਾ ਜਿਹਾ ਵਿੱਚ ਹੀ ਮਿਕਸ ਕਰ ਦਿੰਦੀ ਹੁੰਦੀ, ਦੇਖਣਾ ਹੀ ਹੁੰਦਾ ਵੀ ਆਟੇ ਦੇ ਵਿੱਚ ਕੋਈ ਡੱਕਾ ਵਗੈਰਾ ਤਾਂ ਨਹੀਂ ਹੈਗਾ। ਸਾਫ਼ ਹੈ ਜੀ। ਲਓ ਜੀ, ਸਾਰੇ ਹੀ ਛਾਣ ਲਏ। ਜਿੰਨੀਆਂ ਕੁ ਰੋਟੀਆਂ ਬਣਾਉਣੀਆਂ ਨੇ ਉਹਦੇ ਹਿਸਾਬ ਨਾਲ ਛਾਣ ਲਿਆ। ਵਿੱਚ ਆਪਾਂ ਇਹਦੇ ਪਾ ਦਾਂਗੇ ਸਾਰਾ ਸਮਾਨ, ਪਾਲਕ, ਮੇਥੀ, ਧਨੀਆ, ਸਾਰਾ ਸਮਾਨ ਕੱਟ ਕੇ ਧੋ ਕੇ ਚੰਗੀ ਤਰ੍ਹਾਂ ਰੱਖਿਆ ਵਾ ਤੇ ਆਟੇ ਦੇ ਵਿੱਚ ਚੰਗੀ ਤਰ੍ਹਾਂ ਕਰ ਲਾਂਗੇ ਜੀ ਮਿਕਸ। ਦੁਪਹਿਰ ਦਾ ਟਾਈਮ ਸੀਗਾ ਜੀ, ਸੋਚਿਆ ਵੀ ਚਲੋ ਬਣਾ ਲਈਏ। ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ, ਪਾਣੀ ਗਰਮ ਲਿਆ। ਮੇਥੀ ਵੀ ਗਿੱਲੀ ਗਿੱਲੀ ਜਿਹੀ ਕੱਟ ਕੇ ਰੱਖੀ ਸੀਗੀ ਜੀ ਰਾਤ, ਕੱਟ ਕੇ ਰੱਖ ਲਈ ਸੀ। ਵਿੱਚ ਦੇ ਨਮਕ ਮਿਰਚ ਵਗੈਰਾ ਕੁਛ ਵੀ ਨਹੀਂ ਪਾਉਣਾ ਹੈਗਾ। ਮਿਰਚ ਐਡ ਕਰ ਲਾਂਗੇ ਥੋੜ੍ਹੀ ਜਿਹੀ ਤੇ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਕਾਲੀ ਮਿਰਚ। ਬਸ ਇੰਨਾ ਕੁ ਸਮਾਨ ਪਾਵਾਂਗੇ ਜੀ, ਨਮਕ ਨਹੀਂ ਪਾਉਣਾ ਹੈਗਾ। ਥੋੜ੍ਹਾ ਸਮਾਨ ਐਡ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲੈਂਦੇ ਹਾਂ ਜੀ, ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲੈਂਦੇ ਹਾਂ, ਥੋੜ੍ਹੀ ਜਿਹੀ ਪਾ ਲਾਂਗੇ ਜੀ ਲਾਲ ਮਿਰਚ। ਬਸ ਨਮਕ ਨਹੀਂ ਪਾਉਣਾ ਹੈਗਾ ਜੀ। ਨਮਕ ਇਸ ਕਰਕੇ ਨਹੀਂ ਪਾਇਆ ਕਿਉਂਕਿ ਆਪਾਂ ਇਹਨੂੰ ਸਬਜ਼ੀ ਤੇ ਦਹੀਂ ਨਾਲ ਸਰਵ ਕਰਾਂਗੇ, ਕਿਉਂਕਿ ਸਬਜ਼ੀ ਦੇ ਵਿੱਚ ਨਮਕ ਹੁੰਦਾ ਹੀ ਹੈ ਤੇ ਫਿਰ ਆਪਾਂ ਜ਼ਿਆਦਾ ਨਮਕ ਨਹੀਂ ਜੀ ਖਾਂਦੇ, ਨਮਕ ਥੋੜ੍ਹਾ ਜਿਹਾ ਘੱਟ ਹੀ ਖਾਂਦੇ ਹਾਂ। ਮੈਂ ਜਿੰਨਾ ਆਟਾ ਸੀ ਉਨਾ ਹੀ ਸਮਾਨ ਪਾ ਲਿਆ ਵਿੱਚ। ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਦਾਂਗੇ ਜੀ। ਪਹਿਲਾਂ ਤਾਂ ਸਲਾਹ ਸੀ ਕਿ ਜੀ ਵੀ ਇਹਨੂੰ ਕੁੱਟ ਲਈਏ, ਪਰ ਕੱਲ੍ਹ ਸ਼ਾਮ ਨੂੰ ਤੋੜ ਕੇ, ਸਮਾਰ ਕੇ, ਧੋ ਕੇ ਚੰਗੀ ਤਰ੍ਹਾਂ ਕੱਟ ਕੇ ਡੱਬੇ 'ਚ ਪਾ ਕੇ ਰੱਖਤਾ ਸੀ। ਫਿਰ ਟਾਈਮ 'ਤੇ ਹੀ ਕਈ ਵਾਰੀ ਨਹੀਂ ਹੁੰਦਾ। ਜਿੰਨਾ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਮਸਲਾਂਗੇ, ਚੰਗੀ ਤਰ੍ਹਾਂ ਮੈਸ਼ ਕਰਾਂਗੇ, ਉਨੀਆਂ ਰੋਟੀਆਂ ਵਧੀਆ ਬਣਨਗੀਆਂ। ਹਰਾ ਹਰਾ ਹੋ ਗਿਆ ਆਟਾ, ਕਿਉਂਕਿ ਆਪਾਂ ਇਹ ਸਾਰਾ ਸਮਾਨ ਆ ਜਿਹੜਾ ਇਹ ਵਿੱਚ ਜ਼ਿਆਦਾ ਹੀ ਪਾ ਲਿਆ। ਇਸ ਤਰ੍ਹਾਂ ਗੁੰਨ ਲਾਂਗੇ ਜਿਵੇਂ ਆਪਾਂ ਕਣਕ ਦਾ ਆਟਾ ਗੁੰਨਦੇ ਹੁੰਦੇ ਹਾਂ।
ਗਰਮ ਪਾਣੀ ਦੇ ਨਾਲ ਵਧੀਆ ਬਣ ਜਾਂਦਾ। ਟਾਈਮ 'ਤੇ ਕਈ ਵਾਰੀ ਰੋਟੀ ਬਣਾਉਣੀ ਹੁੰਦੀ ਹੈ ਜੀ, ਕਾਹਲੀ ਹੁੰਦੀ ਹੈ, ਟਾਈਮ 'ਤੇ ਨਹੀਂ ਕਈ ਵਾਰੀ ਉਸ ਟਾਈਮ ਸਮਾਨ ਤੋੜਿਆ ਜਾਂਦਾ। ਮੈਂ ਹਮੇਸ਼ਾ ਹੀ ਸ਼ਾਮ ਨੂੰ ਤੋੜ ਲੈਂਦੀ ਹੁੰਦੀ। ਜੇ ਸ਼ਾਮ ਨੂੰ ਸਬਜ਼ੀ ਬਣਾਉਣੀ ਉਹਦੇ 'ਚ ਪਾਉਣੇ ਹੁੰਦੇ ਤਾਂ ਸਵੇਰੇ ਤੋੜ ਲਈਦਾ। ਲਓ ਜੀ, ਆਪਣਾ ਆਟਾ ਜਿਹੜਾ ਹਰਾ ਹਰਾ ਹੋ ਗਿਆ। ਹਰੀਆਂ ਹਰੀਆਂ ਰੋਟੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਆਟੇ ਨੂੰ 5-7 ਮਿੰਟ ਲਈ ਢੱਕ ਕੇ ਰੱਖ ਦਾਂਗੇ। ਉਸ ਤੋਂ ਬਾਅਦ ਇੱਕ ਵਾਰੀ ਫੇਰ ਇਹਨੂੰ ਮੁੱਕੀ ਦੇ ਲਾਂਗੇ ਜੀ। ਜਾਨੂੰ ਆਪਾਂ ਆਪਣਾ ਲਓ ਜੀ, 6-7 ਮਿੰਟ ਰੈਸਟ ਤੋਂ ਬਾਅਦ ਆਪਾਂ ਇਹਨੂੰ ਇੱਕ ਵਾਰੀ ਪਾਣੀ ਦਾ ਹੱਥ ਲਾ ਕੇ ਹੋਰ ਦੇ 2 ਕੁ ਮਿੰਟ ਲਈ ਚੰਗੀ ਤਰ੍ਹਾਂ ਮਸਲ ਲਾਂਗੇ। ਜੇ ਘਿਓ ਦਾ ਹੱਥ ਲਾਉਣਾ, ਤੇਲ ਦਾ, ਉਹ ਵੀ ਲਾ ਸਕਦੇ ਹਾਂ। ਲਓ ਜੀ, ਆਟਾ ਆਪਣਾ ਰੋਟੀਆਂ ਬਣਾਉਣ ਲਈ ਬਿਲਕੁਲ ਤਿਆਰ ਆ। ਹਰੀਆਂ ਹਰੀਆਂ ਰੋਟੀਆਂ ਬਣਨਗੀਆਂ। ਲਓ ਜੀ, ਆਪਾਂ ਬਣਾਉਂਦੇ ਹਾਂ ਰੋਟੀ। ਪੇੜਾ ਵੀ ਤੁਸੀਂ ਛੋਟਾ ਹੀ ਰੋਟੀ ਬਣਾਉਣੀ ਹੈ ਛੋਟਾ ਕਰ ਲਓ, ਵੱਡੀ ਬਣਾਉਣੀ ਹੈ ਵੱਡਾ ਕਰ ਲਓ। ਲਓ ਜੀ, ਆਪਾਂ ਤਵੇ ਦੇ ਨੇੜੇ ਨੂੰ ਕਰਦੇ ਹਾਂ। ਪਾਣੀ ਦਾ ਲਾ ਲਿਆ ਹੱਥ। ਹੱਥ ਨਾਲ ਰੋਟੀ ਬਣਾਉਣੀ ਕੋਈ ਔਖੀ ਨਹੀਂ ਹੈਗੀ ਜੀ, ਬਸ ਹਰੀ ਹਰੀ ਜੀ ਰੋਟੀ ਵਧੀਆ ਲੱਗਦੀ ਹੈ ਜੀ। ਚਾਹੇ ਕੁੱਟ ਕੇ ਪਾ ਲਓ, ਮੈਂ ਜ਼ਿਆਦਾ ਬਰੀਕ ਬਰੀਕ ਕੱਟ ਕੇ ਰੱਖਤਾ ਸੀ। ਤਵਾ ਜੀ ਆਪਣਾ ਹੋ ਚੁੱਕਿਆ ਗਰਮ। ਨਾਲ ਦੀ ਨਾਲ ਆਪਾਂ ਅਗਲਾ ਪੇੜਾ ਵੀ ਕਰਕੇ ਤਿਆਰ ਕਰਕੇ ਰੱਖ ਲੈਂਦੇ ਜੀ ਪੇੜੇ ਨਾਲ ਦੀ ਨਾਲ। ਜਦ ਤੱਕ ਆਪਣੀ ਰੋਟੀ ਬਣਦੀ ਹੈ, ਨਾਲ ਦੀ ਨਾਲ ਪੇੜੇ ਕਰ ਲੈਂਦੇ ਹਾਂ ਜੀ। ਥੋੜ੍ਹੀ ਜਿਹੀ ਅਜੇ ਨਰਮ ਆ ਜੀ, ਜੇ ਪਹਿਲਾਂ ਹੀ ਥੱਲ ਦਾਂਗੇ ਫਿਰ ਟੁੱਟ ਜੂਗੀ।
ਲਓ ਜੀ, ਫਟਾਫਟ ਬਣ ਜਾਣਗੀਆਂ ਰੋਟੀਆਂ। ਇਹ ਰੋਟੀਆਂ ਤਾਂ ਇਕੱਲੇ ਮੱਖਣ ਦੇ ਨਾਲ ਹੀ ਖਾ ਲਈਏ ਜੀ, ਉਹ ਵੀ ਵਧੀਆ ਲੱਗਦੀਆਂ ਨੇ। ਤੁਸੀਂ ਵਿੱਚ ਹਰੀ ਮਿਰਚ ਪਾਉਣੀ, ਹਰੀ ਪਾ ਸਕਦੇ ਹੋ। ਮੈਂ ਹਰੀ ਨਹੀਂ ਖਾਂਦੀ ਹੈਗੀ ਜੀ, ਅਲਰਜੀ ਕਰਕੇ ਨਹੀਂ ਖਾਂਦੀ। ਪਹਿਲਾਂ ਤਾਂ ਖਾ ਲੈਂਦੇ ਸੀ ਹਰੀ ਮਿਰਚ, ਹੁਣ ਮੈਨੂੰ ਅਲਰਜੀ ਕਰਦੀ ਹੈ। ਫਿਰ ਮੈਂ ਹਰੀਆਂ ਬੂਟੇ ਤਾਂ ਲੱਗੇ ਹੋਏ ਨੇ ਜੀ ਆਪਣੇ ਮਿਰਚਾਂ ਦੀ, ਹਰੀ ਨਹੀਂ ਤੋੜਦੀ, ਲਾਲ ਕਰਕੇ ਉਹਨਾਂ ਨੂੰ ਪੀਸ ਲੈਂਦੇ ਹੁੰਦੇ ਹਾਂ ਆਪਾਂ। ਕਦੇ ਵੀ ਮੁੱਲ ਦੀ ਜਿਹੜੀ ਲਾਲ ਮਿਰਚ ਆ ਪੀਸੀ ਹੋਈ ਵੀ, ਕਦੇ ਨਹੀਂ ਮੁੱਲ ਦੀ ਮਿਰਚ ਵਰਤਦੇ ਆਪਾਂ। ਅਤੇ ਸਾਰੀਆਂ ਮਿਰਚਾਂ ਮੈਂ ਘਰੇ ਹੀ ਤਿਆਰ ਕਰਦੀ ਹਾਂ ਜੀ। ਜਿੰਨੇ ਕੁ ਨਾਲ ਦੀ ਨਾਲ ਲੱਗਦੀਆਂ ਹੁੰਦੀਆਂ ਨੇ, ਜਿੰਨੇ ਕੁ ਸੁੱਕੀ ਜਾਂਦੀਆਂ ਨੇ ਜੀ, ਓਨੀਆਂ ਕੁ ਨਾਲ ਦੀ ਨਾਲ ਆਪਾਂ ਪੀਸ ਲਈਦੇ ਹੁੰਦੇ ਨੇ। ਮਿਕਸੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਪੀਸ ਲੈਂਦੇ ਹੁੰਦੇ। ਲਓ ਜੀ, ਰੋਟੀ ਆਪਣੀ ਬਣ ਕੇ ਤਿਆਰ ਆ। ਦੇਸੀ ਘਿਓ ਨਾਲ ਚੋਪੜ ਲਾਂਗੇ। ਦੇਖੋ ਜੀ, ਕਿੰਨੀ ਸੋਹਣੀ ਰੋਟੀ ਬਣੀ ਆਪਣੀ, ਹਰੀ ਹਰੀ, ਬਹੁਤ ਸੋਹਣੀ, ਬਹੁਤ ਵਧੀਆ ਰੋਟੀ ਬਣੀ। ਅਤੇ ਆਪਾਂ ਅਗਲੀ ਰੋਟੀ ਵੀ ਨਾਲ ਦੀ ਨਾਲ ਇਸੇ ਤਰ੍ਹਾਂ ਬਣਾ ਕੇ ਕਰ ਲਾਂਗੇ ਤਿਆਰ। ਮੈਂ ਜੀ ਜਦੋਂ ਰੋਟੀ ਸਿੱਖੀ ਆ, ਬਸ ਸਿੱਧੀ ਇਸ ਤਰ੍ਹਾਂ ਹੱਥ 'ਤੇ ਹੀ ਬਣਾਉਣੀ ਸਿੱਖੀ ਤੀ। ਜਿਵੇਂ ਹੁਣ ਕਈ ਹੈ ਨਾ ਭੈਣਾਂ ਲਿਫਾਫੇ 'ਤੇ ਸਿੱਖਦੀਆਂ ਨੇ ਪਹਿਲਾਂ, ਫਿਰ ਬਾਅਦ ਦੇ ਵਿੱਚ ਹੌਲੀ ਹੌਲੀ ਉਹਨਾਂ ਨੂੰ ਹੱਥ ਨਾਲ ਵੀ ਹੈ ਨਾ ਬਣਾ ਲੈਂਦੀਆਂ ਨੇ। ਅਤੇ ਮੈਂ ਸਿੱਧੀ ਇਸ ਤਰ੍ਹਾਂ ਹੀ ਸਿੱਖੀ ਸੀ। ਮੇਰੀ ਬੇਟੀ ਹੈ ਜੀ, ਉਹਨੂੰ ਵੀ ਮੈਂ ਹੱਥ ਦੇ ਨਾਲ ਹੀ ਸਿਖਾਈ ਸੀ ਬਣਾਉਣੀ। ਮੇਰਾ ਬੇਟਾ ਉਹ ਵੀ ਬਣਾ ਲੈਂਦਾ ਮੱਕੀ ਦੀ ਰੋਟੀ। ਉਹ ਵੀ ਸਿੱਧੇ ਬਸ ਮੈਂ ਹੱਥ 'ਤੇ ਹੀ ਸਿਖਾਏ ਸੀ। ਜਦ ਮੈਂ ਰੋਟੀ ਬਣਾਉਂਦੀ ਹੁੰਦੀ ਸੀ, ਉਹਨਾਂ ਨੂੰ ਕੋਲੇ ਬੁਲਾ ਲੈਣਾ ਵੀ ਤੁਸੀਂ ਇੱਕ ਇੱਕ ਰੋਟੀ ਬਣਾਓ ਦੋਵੇਂ ਭੈਣ ਭਰਾ, ਅਤੇ ਉਹ ਬਣਾਉਂਦੇ ਹੁੰਦੇ ਸੀ। ਜੇ ਫਿਰ ਉਹ ਵਿੰਗੀ ਨਹੀਂ ਸੈੱਟ ਆਉਂਦੀ ਸੀ, ਫਿਰ ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਇਹ ਪੇੜਾ ਦੁਬਾਰੇ ਕਰੋ। ਦੁਬਾਰੇ ਉਹਨਾਂ ਨੇ ਪੇੜਾ ਕਰਨਾ, ਬਣਾਉਣੀ। ਬਸ ਐਂ ਕਰਦੇ ਕਰਦੇ ਲੱਗ ਗਏ ਬਣਾਉਣ। ਜਦੋਂ ਵੀ ਰੋਟੀ ਮੈਂ ਬਣਾਉਂਦੀ ਹੁੰਦੀ ਸੀ ਮੱਕੀ ਦੀ, ਉਹਨਾਂ ਨੂੰ ਬੁਲਾ ਲੈਣਾ ਕੋਲੇ, ਬਸ ਇੱਕ ਇੱਕ ਪੇੜਾ ਦੋਨਾਂ ਨੂੰ ਦੇ ਦੇਣਾ ਵੀ ਇਹਨੂੰ ਢਾਈ ਜਾਓ, ਬਣਾਈ ਜਾਓ। ਜਦ ਬਣ ਜਾਣੀ, ਮੈਂ ਕਹਿਣਾ ਤੁਸੀਂ ਆਪਣੀ ਰੋਟੀ ਤੁਸੀਂ ਬਣਾਈ, ਆਪਣੀ ਰੋਟੀ ਆਪੇ ਖਾਓ। ਅਤੇ ਉਹ ਵੀ ਸਿੱਖ ਗਏ, ਹੱਥ ਨਾਲ ਬਣਾ ਲੈਂਦੇ ਨੇ।
ਲਓ ਜੀ, ਆਪਾਂ ਰੋਟੀ ਜਿਹੜੀ ਸਾਈਡ ਆ ਉਹ ਚੇਂਜ ਕਰ ਦਾਂਗੇ। ਖੁਰਚਣਾ ਵੀ ਲੈ ਸਕਦੇ ਹੋ, ਮੈਂ ਚਿਮਟੇ ਦੇ ਨਾਲ ਥੱਲਦੀ ਹੁੰਦੀ, ਮੈਨੂੰ ਇਸੇ ਨਾਲ ਵਧੀਆ ਲੱਗਦੀ। ਲਓ ਜੀ, ਦੇਖੋ ਕਿੰਨੀ ਸੋਹਣੀ ਰੋਟੀ ਬਣ ਰਹੀ ਆ। ਮੈਨੂੰ ਹਰੀਆਂ ਹਰੀਆਂ ਰੋਟੀਆਂ ਬਹੁਤ ਵਧੀਆ ਲੱਗਦੀਆਂ ਨੇ। ਅੱਗੇ ਮੈਂ ਕਈ ਵਾਰ ਕਾਹਲੀ ਹੁੰਦੀ ਹੈ ਜੀ, ਕੱਟ ਕੇ ਪਾ ਲੈਂਦੀ ਹਾਂ। ਲਓ ਜੀ, ਰੋਟੀ ਬਣ ਰਹੀ ਆ, ਆਪਾਂ ਸਾਈਡ ਚੇਂਜ ਕਰ ਦਾਂਗੇ। ਦੇਖੋ ਜੀ, ਕਿੰਨੀ ਵਧੀਆ ਰੋਟੀ ਰੜੀ ਆ। ਜੇ ਆਪਾਂ ਨੂੰ ਜ਼ਿਆਦਾ ਕਾਹਲੀ ਹੋਵੇ, ਆਪਾਂ ਦੋਨੋਂ ਗੈਸਾਂ 'ਤੇ ਦੋ ਤਵੇ ਰੱਖ ਲਓ ਅਤੇ ਦੋਨਾਂ 'ਤੇ ਬਣਾਈ ਜਾਓ ਜੀ ਰੋਟੀ, ਫਿਰ ਵੀ ਵਧੀਆ ਆਪਣੀ ਜਲਦੀ ਰੋਟੀਆਂ ਬਣ ਜਾਂਦੀਆਂ ਨੇ। ਲਓ ਜੀ, ਰੋਟੀ ਬਣ ਕੇ ਤਿਆਰ ਹੈ। ਰੋਟੀ ਆਪਾਂ ਬਣੀ ਜਾਂਦੀਆਂ ਨੇ ਜੀ, ਨਾਲ ਦੀ ਨਾਲ ਡੱਬੇ 'ਚ ਰੱਖੀ ਜਾਂਦੀ। ਲਓ ਜੀ, ਆਪਣੀ ਮੱਕੀ ਦੀਆਂ ਰੋਟੀਆਂ ਬਣ ਕੇ ਤਿਆਰ ਨੇ। ਆਪਾਂ ਨਾਲ ਲਿਆ ਦਹੀਂ, ਨਾਲ ਲਈ ਆ ਸਬਜ਼ੀ। ਸਬਜ਼ੀ ਲੈਣ ਕਰਕੇ ਜੀ ਫਿਰ ਅਸੀਂ ਆਟੇ ਦੇ ਵਿੱਚ ਨਮਕ ਨਹੀਂ ਸੀ ਪਾਇਆ ਵੀ ਫਿਰ ਨਮਕ ਨਾ ਜ਼ਿਆਦਾ ਹੋ ਜਾਂਦਾ। ਨਾਲ ਲਈ ਆ ਲੱਸੀ ਅਤੇ ਨਾਲ ਲਿਆ ਮੱਕੀ ਦੀ ਰੋਟੀ ਦੇਸੀ ਘਿਓ ਨਾਲ ਚੋਪੜ ਕੇ। ਦੇਖੋ ਕਿੰਨੀਆਂ ਵਧੀਆ ਰੋਟੀਆਂ ਬਣੀਆਂ ਨੇ ਹਰੀਆਂ ਹਰੀਆਂ, ਮੈਨੂੰ ਬਹੁਤ ਵਧੀਆ ਲੱਗਦੀਆਂ ਨੇ। ਲਓ ਜੀ, ਜਿਹੜੇ ਭੈਣ ਭਰਾਵਾਂ ਨੇ ਮੱਕੀ ਦੀ ਰੋਟੀ ਛਕਣੀ ਆ ਜੀ, ਆ ਜਾਓ। ਅਤੇ ਸਾਰੇ ਭੈਣ ਭਰਾ ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ। ਸਾਰੇ ਭੈਣ ਭਰਾ ਜੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਵੈਸੇ ਤਾਂ ਜੀ ਸਾਰੇ ਭੈਣ ਭਰਾ ਫੁੱਲ ਵਾਚ ਹੀ ਕਰਦੇ ਨੇ, ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਉਹ ਵੀ ਜੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।